ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਇਆ ਅੱਜ ਦੀ ਨਵੀਂ ਕਹਾਣੀ। ਮੇਰੀ ਘਰਵਾਲੀ ਬਹੁਤ ਸੋਹਣੀ ਸੀ, ਪਰ ਮੈਂ ਇੱਕ ਐਕਸੀਡੈਂਟ ਵਿੱਚ ਅਪਾਹਜ ਹੋ ਗਿਆ। ਮੈਂ ਉਹਦੀ ਜ਼ਰੂਰਤ ਪੂਰੀ ਨਹੀਂ ਕਰ ਰਿਹਾ ਸੀ, ਇਸ ਲਈ ਉਹ ਮੈਨੂੰ ਨੀਂਦ ਦੀ ਦਵਾਈ ਦੇ ਕੇ ਦੂਜੇ ਕਮਰੇ ਵਿੱਚ ਸੌਂ ਜਾਂਦੀ ਸੀ। ਇੱਕ ਦਿਨ ਮੈਂ ਉਹ ਦਵਾਈ ਨਹੀਂ ਖਾਧੀ ਤਾਂ ਉਸ ਰਾਤ ਨੂੰ ਉਹਦੇ ਹੌਂਕਿਆਂ ਦੀ ਆਵਾਜ਼ ਆਉਣ ਲੱਗ ਪਈ। ਮੇਰੇ ਕੋਲੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸੀ। ਇੱਕ ਦਿਨ ਮੈਂ ਉਹਦੇ ਕਮਰੇ ਵਿੱਚ ਲੁਕ ਗਿਆ ਤੇ ਥੋੜ੍ਹੀ ਦੇਰ ਬਾਅਦ ਜੋ ਮੈਂ ਦੇਖਿਆ ਤੇ ਉਸ ਬੰਦੇ ਨੂੰ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਉਹ ਤਾਂ ਮੇਰਾ ਹੀ। ਕਿਸੇ ਕੋਲੋਂ ਆਪਣੀ ਲੋੜ ਪੂਰੀ ਕਰਨਾ ਬਹੁਤ ਔਖਾ। ਮੇਰੀ ਘਰਵਾਲੀ ਦੀਆਂ ਹਰਕਤਾਂ ਮੈਨੂੰ ਹੋਰ ਵੀ ਜ਼ਿਆਦਾ ਸ਼ੱਕ ਵਿੱਚ ਪਾ ਰਹੀਆਂ ਸੀ। ਮੈਂ ਮਸਾਂ ਹੀ ਆਪਣੀ ਵੀਲਚੇਅਰ ਨੂੰ ਬੈੱਡ ਦੇ ਕੋਲ ਕੀਤਾ ਤੇ ਬੜਾ ਔਖਾ ਹੋ ਕੇ ਮੈਂ ਆਪਣੀਆਂ ਲੱਤਾਂ ਨੂੰ ਬੈੱਡ ਤੋਂ ਹੇਠਾਂ ਕੀਤਾ। ਮੈਂ ਤੁਰਨ ਫਿਰਨ ਜੋਗਾ ਨਹੀਂ ਸੀ, ਪਰ ਮੇਰੀ ਪੂਰੀ ਜਾਨ ਲੱਗ ਗਈ ਸੀ ਆਪਣੇ ਆਪ ਵੀਲਚੇਅਰ ਤੇ ਬੈਠਣ ਲਈ। ਤੇ ਦੂਜੇ ਕਮਰੇ ਵਿੱਚੋਂ ਮੇਰੀ ਘਰਵਾਲੀ ਦੀ ਆਵਾਜ਼ ਆ ਰਹੀ ਸੀ। ਉਹ ਹਰ ਰੋਜ਼ ਮੈਨੂੰ ਦਵਾਈ ਦੇ ਕੇ ਆਪ ਮੇਰੇ ਕਮਰੇ ਵਿੱਚੋਂ ਚਲੀ ਜਾਂਦੀ ਤੇ ਦੂਸਰੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ ਸੀ। ਰਾਤ ਦੇ ਹਨੇਰੇ ਵਿੱਚ ਮੈਨੂੰ ਆਪਣੀ ਘਰਵਾਲੀ ਦੀਆਂ ਅਜੀਬ ਜਿਹੀ ਆਵਾਜ਼ ਆਉਂਦੀ ਸੀ, ਜਿਹਦੇ ਕਰਕੇ ਮੈਂ ਸਾਰੀ ਰਾਤ ਆਰਾਮ ਨਾਲ ਸੌਂ ਵੀ ਨਹੀਂ ਸਕਦਾ ਸੀ। ਕਮਰੇ ਦਾ ਦਰਵਾਜ਼ਾ ਸਵੇਰ ਨੂੰ ਹੀ ਖੁੱਲ੍ਹਦਾ ਤੇ ਮੇਰੀ ਘਰਵਾਲੀ ਸਵੇਰ ਨੂੰ ਹੀ ਬਾਹਰ ਆਉਂਦੀ ਸੀ। ਉਹ ਬਹੁਤ ਜ਼ਿਆਦਾ ਸੋਹਣੀ ਤੇ ਖੁਸ਼ ਲੱਗਦੀ ਸੀ। ਜਦੋਂ ਮੈਂ ਉਹਨੂੰ ਪੁੱਛਦਾ ਕਿ ਤੂੰ ਮੇਰੇ ਨਾਲ ਕਿਉਂ ਨਹੀਂ ਸੁੱਤੀ, ਉੱਠ ਕੇ ਕਿਉਂ ਚਲੀ ਗਈ, ਤਾਂ ਉਹ ਮੈਨੂੰ ਕੋਈ ਜਵਾਬ ਨਾ ਦਿੰਦੀ। ਉਹ ਅਜੀਬ ਜਿਹਾ ਹੱਸ ਕੇ ਮੇਰੇ ਪੈਰਾਂ ਵੱਲ ਵੇਖਦੀ, ਜਿਵੇਂ ਕਹਿੰਦੀ ਹੋਵੇ ਕਿ ਤੂੰ ਅਪਾਹਜ ਮੈਨੂੰ ਕੀ ਦੇ ਸਕਦਾ। ਉਹ ਸਾਰਾ ਦਿਨ ਮੇਰਾ ਬਹੁਤ ਧਿਆਨ ਰੱਖਦੀ, ਮੈਨੂੰ ਆਪਣੇ ਹੱਥ ਨਾਲ ਰੋਟੀ ਖਵਾਉਂਦੀ ਹੁੰਦੀ ਸੀ ਤੇ ਫਿਰ ਸ਼ਾਮ ਵੇਲੇ ਆਪਣੇ ਆਪ ਨੂੰ ਸਜਾਉਣ ਲੱਗ ਜਾਂਦੀ ਤੇ ਤਿਆਰ ਹੋ ਕੇ ਦੂਜੇ ਕਮਰੇ ਵਿੱਚ ਚਲੀ ਜਾਂਦੀ ਸੀ। ਜੋ ਤਕਲੀਫ ਮੈਨੂੰ ਹੁੰਦੀ ਸੀ, ਮੇਰੀ ਜਾਨ ਨਿਕਲਣ ਲੱਗ ਜਾਂਦੀ ਸੀ। ਇੱਕ ਵਾਰੀ ਮੈਂ ਰੋਟੀ ਖਾਂਦੇ ਖਾਂਦੇ ਨੇ ਉਹਦਾ ਹੱਥ ਫੜ ਲਿਆ। ਉਹਨੂੰ ਕਹਿਣ ਲੱਗਾ ਕਿ ਰਾਜ, ਤੂੰ ਰਾਤ ਨੂੰ ਮੇਰੇ ਕੋਲ ਨਹੀਂ ਹੁੰਦੀ, ਮੈਨੂੰ ਛੱਡ ਕੇ ਕਿਤੇ ਨਾ ਜਾਇਆ ਕਰ, ਮੈਨੂੰ ਤੇਰੇ ਬਿਨਾਂ ਨੀਂਦ ਨਹੀਂ ਆਉਂਦੀ। ਤੈਨੂੰ ਪਤਾ ਨਾ ਕਿ ਮੈਂ ਤੈਨੂੰ ਕਿੰਨਾ ਪਿਆਰ ਕਰਦਾ। ਮੈਂ ਬਹੁਤ ਜਲਦੀ ਠੀਕ ਹੋ ਜਾਊਂਗਾ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ। ਜੋ ਦਰਦ ਮੈਂ ਰਾਤਾਂ ਨੂੰ ਸਹਿ ਰਿਹਾ ਸੀ, ਉਹ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਮੈਂ ਇੱਕ ਬੰਦਾ ਸੀ ਤੇ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ ਕਿ ਮੇਰੀ ਘਰਵਾਲੀ ਤਿਆਰ ਹੋ ਕੇ ਦੂਜੇ ਕਮਰੇ ਵਿੱਚ ਚਲੀ ਜਾਵੇ ਤੇ ਘਰ ਵਾਲਾ ਇਕੱਲਾ ਹੀ ਕਮਰੇ ਵਿੱਚ ਰਹਿ ਜਾਵੇ। ਉਹਨੇ ਮੇਰਾ ਹੱਥ ਆਪਣੇ ਹੱਥਾਂ ਵਿੱਚੋਂ ਛੁਡਾਇਆ ਤੇ ਰੋਟੀ ਵਾਲੀ ਪਲੇਟ ਲੈ ਕੇ ਮੇਰੇ ਕੋਲੋਂ ਚਲੀ ਗਈ। ਮੈਂ ਵੀਲ ਚੇਅਰ ਨੂੰ ਚਲਾ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ। ਉਹ ਰਸੋਈ ਵਿੱਚ ਸੀ, ਭਾਂਡੇ ਧੋ ਰਹੀ ਸੀ। ਮੈਂ ਵੀ ਉਹਦੇ ਪਿੱਛੇ ਚਲਾ ਗਿਆ। ਮੈਂ ਕਿਹਾ ਕਿ ਮੈਨੂੰ ਡਾਕਟਰ ਨੇ ਕਿਹਾ ਕਿ ਮੈਂ ਜਲਦੀ ਹੀ ਠੀਕ ਹੋ ਜਾਊਂਗਾ, ਅਸੀਂ ਦੋਵੇਂ ਦੁਬਾਰਾ ਆਪਣੀ ਜ਼ਿੰਦਗੀ। ਹਜੇ ਮੇਰੀ ਗੱਲ ਮੇਰੇ ਮੂੰਹ ਵਿੱਚ ਹੀ ਸੀ ਕਿ ਕੱਚ ਦਾ ਗਲਾਸ ਟੁੱਟ ਗਿਆ। ਉਹ ਗੁੱਸੇ ਨਾਲ ਮੇਰੀ ਵੀਲਚੇਅਰ ਨੂੰ ਫੜ ਕੇ ਬਾਹਰ ਲੈ ਆਈ। ਸੱਤਵੀਂ ਮੰਜ਼ਲ ਤੋਂ ਥੱਲੇ ਦੇਖਦੇ ਹੋਏ ਮੈਨੂੰ ਡਰ ਮਹਿਸੂਸ ਹੋ ਰਿਹਾ ਸੀ।
ਕਹਿਣ ਲੱਗੀ, ਤੁਸੀਂ ਲੋੜਵੰਦ ਤੇ ਅਪਾਹਜ ਹੀ ਚੰਗੇ ਲੱਗਦੇ ਆ। ਜੇ ਤੁਸੀਂ ਠੀਕ ਹੋਣ ਦੀ ਗੱਲ ਕੀਤੀ ਤਾਂ ਮੈਂ ਇੱਥੋਂ ਥੱਲੇ ਸੁੱਟ ਦਿਊਂਗੀ। ਰੱਬ ਕਰਕੇ ਤੂੰ ਠੀਕ ਨਾ ਹੋਵੇਂ, ਏਦਾਂ ਹੀ ਰਹੇ। ਤੈਨੂੰ ਮੇਰੀ ਲੋੜ ਪਵੇ ਤੇ ਸਾਰੀ ਜ਼ਿੰਦਗੀ ਮੇਰੇ ਸਹਾਰੇ ਹੀ ਗੁਜ਼ਾਰੇਂ। ਉਹ ਬੜੇ ਗੁੱਸੇ ਨਾਲ ਮੈਨੂੰ ਦੇਖ ਰਹੀ ਸੀ। ਉਹਦੀਆਂ ਅੱਖਾਂ ਵਿੱਚ ਇੰਨੀ ਨਫ਼ਰਤ ਸੀ ਕਿ ਮੈਨੂੰ ਇੱਕ ਪਲ ਲਈ ਡਰ ਲੱਗਣ ਲੱਗ ਪਿਆ। ਬਾਹਰਲੀ ਸਾਈਡ ਦੀਆਂ ਕੰਧਾਂ ਛੋਟੀਆਂ-ਛੋਟੀਆਂ ਸੀ ਤੇ ਉਹ ਕਾਫੀ ਮੈਨੂੰ ਅੱਗੇ ਕਰ ਚੁੱਕੀ ਸੀ। ਥੱਲੇ ਦੇਖ ਕੇ ਤਾਂ ਮੇਰੀ ਜਾਨ ਨਿਕਲ ਗਈ ਸੀ। ਉਹਦੀਆਂ ਅੱਖਾਂ ਵਿੱਚ ਉਸ ਸਮੇਂ ਪਤਾ ਨਹੀਂ ਕਿੰਨਾ ਕੁ ਗੁੱਸਾ ਸੀ। ਉਹਨੇ ਮੇਰੀ ਵੀਲਚੇਅਰ ਪਿੱਛੇ ਕਰ ਦਿੱਤੀ, ਮੈਨੂੰ ਕਮਰੇ ਵਿੱਚ ਲੈ ਆਈ। ਮੈਨੂੰ ਬੈੱਡ ਦਾ ਸਹਾਰਾ ਦੇ ਕੇ ਲੰਮੇ ਪਾ ਦਿੱਤਾ। ਦਵਾਈ ਵੀ ਦੇ ਦਿੱਤੀ। ਮੇਰੇ ਕਮਰੇ ਦਾ ਸਾਰਾ ਦਰਵਾਜ਼ਾ ਖੋਲ੍ਹ ਕੇ ਚਲੀ ਗਈ। ਦੂਜੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ। ਜਿਹੜੇ ਕਮਰੇ ਵਿੱਚ ਉਹ ਰਹਿੰਦੀ ਸੀ, ਉਸ ਕਮਰੇ ਦਾ ਦਰਵਾਜ਼ਾ ਬਾਹਰ ਵੱਲ ਨੂੰ ਖੁੱਲ੍ਹਦਾ ਸੀ। ਜਿੱਦਾਂ ਦੀਆਂ ਆਵਾਜ਼ਾਂ ਉਹਦੇ ਕਮਰੇ ਵਿੱਚੋਂ ਆਉਂਦੀਆਂ ਸੀ, ਉਹ ਸੁਣ ਕੇ ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਮਰ ਹੀ ਜਾਣਾ। ਮੈਨੂੰ ਆਪਣੀਆਂ ਲੱਤਾਂ 'ਤੇ ਗੁੱਸਾ ਆਉਣ ਲੱਗ ਪਿਆ ਸੀ। ਮੈਂ ਆਪਣੀ ਬੇਵੱਸੀ ਦਾ ਕਰਕੇ ਆਪਣੀਆਂ ਲੱਤਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜੇ ਮੈਂ ਠੀਕ ਹੁੰਦਾ ਤਾਂ ਉਹਨੂੰ ਜਾਨੋਂ ਮਾਰ ਦਿੰਦਾ। ਜਿਹਦੇ ਨਾਲ ਮੇਰੀ ਘਰਵਾਲੀ ਹੱਸ-ਹੱਸ ਕੇ ਗੱਲਾਂ ਕਰਦੀ ਸੀ, ਉਹ ਬੰਦਾ ਕਮਰੇ ਵਿੱਚ ਵੀ ਪਤਾ ਨਹੀਂ ਕੀ ਕਰਦੇ ਸੀ। ਜਦੋਂ ਇੱਕ ਮਰਦ ਤੇ ਇੱਕ ਔਰਤ ਕਮਰੇ ਵਿੱਚ ਇਕੱਲੇ ਹੋਣ ਤਾਂ ਇਸ ਤੋਂ ਅੱਗੇ ਸੋਚ ਕੇ ਤਾਂ ਮੇਰੀ ਰੂਹ ਕੰਬ ਗਈ ਸੀ। ਪਰ ਮੈਂ ਮਜਬੂਰ ਸੀ। ਇੱਕ ਵਾਰ ਮੈਂ ਸੋਚ ਲਿਆ ਸੀ ਕਿ ਅੱਜ ਉਸ ਬੰਦੇ ਨੂੰ ਛੱਡੂੰਗਾ ਨਹੀਂ। ਇਸ ਲਈ ਮੈਂ ਮਸਾਂ ਹੀ ਵੀਲਚੇਅਰ 'ਤੇ ਬੈਠਾ ਤੇ ਸਾਈਡ ਦੇ ਟੇਬਲ ਤੋਂ ਪਿਸਤੌਲ ਚੁੱਕ ਲਈ ਤੇ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਦੂਜੇ ਕਮਰੇ ਵਿੱਚੋਂ ਹੱਸਣ ਦੀਆਂ ਤੇ ਗੱਲਾਂ ਕਰਨ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੈਂ ਕਮਰੇ ਦੀ ਖਿੜਕੀ ਵਿੱਚੋਂ ਅੰਦਰ ਦੇਖਿਆ ਤਾਂ ਮੇਰੀ ਜਾਨ ਨਿਕਲ ਗਈ। ਮੈਂ ਗੁੱਸੇ ਨਾਲ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਉਸ ਬੰਦੇ ਨੂੰ ਦੇਖ ਕੇ ਮੇਰੇ ਹੱਥ ਵਿੱਚ ਫੜਿਆ ਪਿਸਤੌਲ ਹੇਠਾਂ ਡਿੱਗ ਪਿਆ, ਕਿਉਂਕਿ ਉਹ ਤਾਂ ਮੇਰਾ ਹੀ। ਉਹ ਬਹੁਤ ਸੋਹਣੀ ਤਿਆਰ ਹੋ ਕੇ ਸਾਹਮਣੇ ਬੈਠੀ ਸੀ ਤੇ ਮੈਨੂੰ ਦੇਖ ਰਹੀ ਸੀ। ਮੈਂ ਆਪਣੇ ਮੂੰਹ 'ਚੋਂ ਸਿਗਰਟ ਦਾ ਧੂੰਆਂ ਕੱਢਿਆ ਤੇ ਕਿਹਾ ਕਿ ਰਾਜ, ਮੇਰੇ ਵੱਲੋਂ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ, ਤੂੰ ਆਪਣੇ ਫੈਸਲੇ ਆਪ ਕਰ ਸਕਦੀ ਆਂ। ਇਹ 10 ਲੱਖ ਦਾ ਚੈੱਕ ਆ ਤੇ ਦੂਸਰੇ ਪਾਸੇ ਮੈਰਿਜ ਦੇ ਪੇਪਰ। ਮੈਂ ਆਪਣੀ ਗੰਨ ਚੇਅਰ 'ਤੇ ਟਿਕਾਉਂਦੇ ਹੋਏ ਉਸ ਸੋਹਣੀ ਕੁੜੀ ਨੂੰ ਬੇਬਸੀ ਨਾਲ ਦੇਖਿਆ ਤੇ ਮਨ ਵਿੱਚ ਖੁਸ਼ ਵੀ ਹੋ ਰਿਹਾ ਸੀ। ਉਹਦੀਆਂ ਨਜ਼ਰਾਂ 10 ਲੱਖ ਵਾਲੇ ਚੈੱਕ 'ਤੇ ਟਿਕੀਆਂ ਹੋਈਆਂ ਸੀ, ਜਿਹਦੀ ਉਹਨੂੰ ਬਹੁਤ ਜ਼ਿਆਦਾ ਲੋੜ ਸੀ, ਤਾਂ ਕਦੀ ਉਹਨਾਂ ਪੇਪਰਾਂ ਦੇ ਜਿਨ੍ਹਾਂ 'ਤੇ ਸਾਈਨ ਕਰਕੇ ਉਹ ਮੇਰੀ ਘਰਵਾਲੀ ਬਣ ਜਾਣੀ ਸੀ। ਔਰਤ ਜੇ ਸੋਹਣੀ ਹੋਵੇ ਤੇ ਉੱਪਰੋਂ ਬੇਵੱਸ ਤੇ ਮਜਬੂਰ ਹੋਵੇ ਤੇ ਉਹਦੀ ਬੇਵੱਸੀ ਨਾਲ ਖੇਡਣ ਦਾ ਮੈਨੂੰ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ ਸੀ। ਇਸ ਲਈ ਮੈਂ ਰਾਜ ਦੀ ਬੇਬਸੀ ਦਾ ਜਿੰਨਾ ਮਜ਼ਾ ਲੈ ਸਕਦਾ ਸੀ, ਓਨਾ ਲਿਆ। ਉਹਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਮੈਂ ਦਿਲੋਂ ਬਹੁਤ ਖੁਸ਼ ਹੋ ਰਿਹਾ ਸੀ। ਉਸ ਕੁੜੀ ਦੇ ਲਈ ਸ਼ਾਇਦ ਇਹ ਫੈਸਲਾ ਕਰਨਾ ਬਹੁਤ ਔਖਾ ਸੀ। ਮੈਂ ਰਾਜ ਨੂੰ ਇੱਦਾਂ ਦੇ ਮੋੜ 'ਤੇ ਲੈ ਆਂਦਾ ਸੀ ਕਿ ਉਹਦਾ ਪਿਓ ਇਸ ਵੇਲੇ ਹਸਪਤਾਲ ਵਿੱਚ ਤੇ ICU ਵਿੱਚ ਸੀ। ਆਪਣੇ ਪਿਓ ਦੀ ਜ਼ਿੰਦਗੀ ਬਚਾਉਣ ਦੇ ਲਈ ਆਪਣੀਆਂ ਅੱਖਾਂ ਵਿੱਚੋਂ ਹੰਝੂ ਵਹਾ ਰਹੀ ਸੀ ਤੇ ਉਹਦੀਆਂ ਗੁਲਾਬੀ ਗੱਲ੍ਹਾਂ ਮੇਰਾ ਚੈਨ ਲੁੱਟ ਰਹੀਆਂ ਸੀ।
ਉਹਦੇ ਕੰਬਦੇ ਹੱਥਾਂ ਨੇ ਪੇਪਰਾਂ ਤੇ ਸਾਈਨ ਕਰ ਦਿੱਤੇ। ਮੇਰੇ ਚਿਹਰੇ ਤੇ ਵੀ ਮੁਸਕਰਾਹਟ ਜਿਹੀ ਆ ਗਈ। ਮੈਂ ਸਮਝਿਆ ਕਿ ਇਸ ਨਾਜ਼ੁਕ ਕਲੀ ਨੂੰ ਖਰੀਦ ਲਿਆ। ਉਹਦੇ ਨਾਲ 4 ਦਿਨ ਆਪਣੇ ਕਮਰੇ ਦੀ ਸ਼ੋਭਾ ਬਣਾਊਂਗਾ ਤੇ ਫਿਰ ਇੱਕ ਫਾਲਤੂ ਚੀਜ਼ ਦੀ ਤਰ੍ਹਾਂ ਸੁੱਟ ਦੇਊਂਗਾ। ਰਾਜ ਨਾਲ ਮੈਂ ਪਹਿਲੀ ਵਾਰ ਵਿਆਹ ਕਰਵਾਇਆ ਸੀ। ਇਸ ਤੋਂ ਪਹਿਲਾਂ ਮੈਂ ਜਿੰਨੀਆਂ ਵੀ ਕੁੜੀਆਂ ਨੂੰ ਇਸਤੇਮਾਲ ਕੀਤਾ ਸੀ, ਬਿਨਾਂ ਵਿਆਹ ਦੇ ਉਹਨਾਂ ਦੇ ਨਾਲ ਰਾਤਾਂ ਬਿਤਾਈਆਂ ਸੀ। ਜਦੋਂ ਮਨ ਭਰ ਜਾਂਦਾ, ਉਹਨਾਂ ਨੂੰ ਛੱਡ ਦਿੰਦਾ ਸੀ। ਪਰ ਰਾਜ ਨਾਲ ਵਿਆਹ ਦੀ ਇੱਕ ਸ਼ਰਤ ਸੀ। ਜਦੋਂ ਉਹਨੇ ਮੇਰੀ ਸ਼ਰਤ ਮੰਨੀ ਸੀ ਤਾਂ ਮਜਬੂਰੀ ਵਿੱਚ ਮੈਂ ਵੀ ਉਹਦੀ ਸ਼ਰਤ ਮੰਨ ਲਈ। ਮੇਰੇ ਲਈ ਉਹ ਔਰਤ ਜਿੰਨੀ ਸ਼ਾਇਦ ਇੰਨੀ ਅਹਿਮ ਸੀ ਕਿ ਉਹਦੇ ਨਾਲ ਕੁਝ ਮਹੀਨੇ ਲੰਘ ਗਏ, ਪਰ ਮੈਨੂੰ ਪਤਾ ਨਹੀਂ ਸੀ ਕਿ ਰਾਜ ਕਿਸ ਆਫਤ ਦਾ ਨਾਂ। ਉਹ ਕੁੜੀ ਆਮ ਕੁੜੀ ਨਹੀਂ ਸੀ, ਉਹ ਤਾਂ ਕੋਈ ਬਲਾ ਸੀ ਜੋ ਮੈਨੂੰ ਖਾ ਗਈ। ਮੈਂ ਬੜੀ ਖੁਸ਼ੀ ਨਾਲ ਉਹਦੇ ਸਾਈਨ ਕੀਤੇ ਹੋਏ ਪੇਪਰ ਨੂੰ ਚੁੱਕਿਆ ਤੇ ਆਪ ਵੀ ਸਾਈਨ ਕਰ ਦਿੱਤੇ। ਮੇਰੇ ਆਫਿਸ ਵਿੱਚ ਮੇਰੇ ਰੂਮ ਦੀ ਤੀਸਰੀ ਕੁਰਸੀ ਤੇ ਵਕੀਲ ਬੈਠਾ ਹੋਇਆ ਸੀ। ਉਹਨੇ ਬਾਕੀ ਦੀ ਕਾਰਵਾਈ ਕੀਤੀ। ਉਹ ਸੋਹਣੀ ਕੁੜੀ ਮੇਰੀ ਘਰਵਾਲੀ ਬਣ ਗਈ, ਜਾਣੀ ਜਸ਼ਨ ਅਗਰਵਾਲ ਦੀ ਘਰਵਾਲੀ ਬਣ ਗਈ ਸੀ, ਪਰ ਕੁਝ ਮਹੀਨਿਆਂ ਦੇ ਲਈ, ਜਦੋਂ ਤੱਕ ਮੇਰਾ ਉਹਦੇ ਤੋਂ ਦਿਲ ਨਹੀਂ ਭਰ ਜਾਂਦਾ। ਮੈਂ ਇੱਕ ਗਿਰੀ ਹੋਈ ਕੁੜੀ ਤੇ ਨਜ਼ਰ ਮਾਰੀ। ਉਹ ਸਿਰਫ ਮੇਰਾ ਦਿਲ ਖੁਸ਼ ਕਰਨ ਲਈ ਸੀ। ਉਹਨੇ ਫਟਾਫਟ 10 ਲੱਖ ਰੁਪਏ ਦਾ ਚੈੱਕ ਚੁੱਕਿਆ ਤੇ ਮੇਰੇ ਆਫਿਸ ਵਿੱਚੋਂ ਬਾਹਰ ਜਾਣ ਲੱਗੀ, ਪਰ ਮੇਰੀ ਆਵਾਜ਼ ਤੇ ਉਹਦੇ ਕਦਮ ਰੁਕ ਗਏ। ਮੈਂ ਕਿਹਾ ਕਿ ਰਾਜ, ਇਹ ਚੈੱਕ ਮੇਰਾ ਡਰਾਈਵਰ ਹਸਪਤਾਲ ਵਿੱਚ ਪਹੁੰਚਾ ਦੇਊਗਾ। ਤੂੰ ਮੇਰੇ ਨਾਲ ਫਲੈਟ ਵਿੱਚ ਜਾਣਾ, ਕਿਉਂਕਿ ਅੱਜ ਸਾਡੇ ਵਿਆਹ ਦੀ ਪਹਿਲੀ ਰਾਤ ਆ, ਜੋ ਮੈਂ ਬਰਬਾਦ ਨਹੀਂ ਕਰਨਾ ਚਾਹੁੰਦਾ। ਮੇਰੇ ਕੋਲ ਇੰਨਾ ਸਬਰ ਨਹੀਂ ਹੁੰਦਾ ਕਿ ਮੈਂ ਉਹਦੇ ਲਈ ਇੰਤਜ਼ਾਰ ਕਰਾਂ। ਉਹਨੇ ਮੈਨੂੰ ਪਿੱਛੇ ਮੁੜ ਕੇ ਦੇਖਿਆ ਤੇ ਕਹਿਣ ਲੱਗੀ, ਮੇਰਾ ਪਿਓ ਬਹੁਤ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਆ। ਮੈਨੂੰ ਨਹੀਂ ਪਤਾ ਕਿ ਉਹ ਵੀ ਜਿੰਦਾ ਬਚੂਗਾ ਜਾਂ ਨਹੀਂ, ਇਸ ਲਈ ਮੈਨੂੰ ਇੱਕ ਰਾਤ ਮੇਰੇ ਪਿਓ ਦੇ ਕੋਲ ਰਹਿਣ ਦਿਓ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਆਪ ਹੀ ਤੇਰੇ ਕੋਲ ਆ ਜਾਊਂਗੀ। ਉਹ ਆਪਣੇ ਹੱਥ ਜੋੜਦੇ ਹੋਏ ਮਿੰਨਤਾਂ ਕਰਨ ਲੱਗ ਪਈ, ਪਰ ਮੈਂ ਇੰਨਾ ਰਹਿਮ ਦਿਲ ਨਹੀਂ ਸੀ। ਜੇ ਮੈਂ ਰਹਿਮ ਦਿਲ ਹੁੰਦਾ ਤਾਂ ਰਾਜ ਦੀ ਮਜਬੂਰੀ ਦਾ ਫਾਇਦਾ ਕਿਉਂ ਚੁੱਕਦਾ? ਮੈਂ ਆਪਣੀ ਪੈਂਟ ਦੀਆਂ ਜੇਬਾਂ ਵਿੱਚ ਹੱਥ ਪਾਏ ਤੇ ਹੌਲੀ ਜਿਹੀ ਉਹਦੇ ਕੋਲ ਚਲਾ ਗਿਆ। ਮੈਂ ਕਿਹਾ ਕਿ ਇਸ ਵੇਲੇ ਤੇਰੇ ਪਿਓ ਨੂੰ ਪੈਸਿਆਂ ਦੀ ਲੋੜ ਹੈ, ਤੇਰੀ ਨਹੀਂ, ਤੇ ਇਹ ਚੈੱਕ ਤੇਰੇ ਪਾਪਾ ਕੋਲ ਪਹੁੰਚ ਜਾਊਗਾ ਤੇ ਪਲੀਜ਼ ਹੁਣ ਮੈਨੂੰ ਬੋਰ ਨਾ ਕਰ। ਮੈਨੂੰ ਕਦੋਂ ਦਾ ਇਸ ਘੜੀ ਦਾ ਇੰਤਜ਼ਾਰ ਸੀ। ਇਹ ਕਹਿ ਕੇ ਮੈਂ ਉਹਦਾ ਹੱਥ ਫੜ ਲਿਆ ਤੇ ਆਪਣੇ ਨਾਲ ਲੈ ਜਾਣ ਲੱਗਾ, ਪਰ ਉਹ ਸਾਰੇ ਰਸਤੇ ਮੇਰੇ ਅੱਗੇ ਹੱਥ ਜੋੜਦੀ ਰਹੀ, ਮੇਰੀਆਂ ਮਿੰਨਤਾਂ ਕਰਦੀ ਰਹੀ। ਉਹ ਬਸ ਮੇਰੇ ਕੋਲੋਂ ਕੁਝ ਘੰਟੇ ਹੀ ਮੰਗ ਰਹੀ ਸੀ ਕਿ ਮੈਨੂੰ ਮੇਰੇ ਪਾਪਾ ਕੋਲ ਭੇਜ ਦਿਓ, ਪਰ ਮੈਨੂੰ ਤਾਂ ਜਿੱਦਾਂ ਕੁਝ ਵੀ ਨਹੀਂ ਸੁਣਦਾ ਸੀ। ਬਸ ਮੈਨੂੰ ਉਸ ਥੱਪੜ ਦੀ ਆਵਾਜ਼ ਸੁਣੀ ਜੋ ਕੁਝ ਦਿਨ ਪਹਿਲਾਂ ਉਸੇ ਕੁੜੀ ਨੇ ਮੇਰੇ ਮੂੰਹ ਤੇ ਮਾਰਿਆ ਸੀ। ਮੇਰੇ ਅੰਦਰ ਲੱਗੀ ਹੋਈ ਅੱਗ ਸ਼ਾਇਦ ਉਹਦੀ ਬੇਬਸੀ ਦੇ ਹੰਝੂਆਂ ਨੂੰ ਦੇਖ ਕੇ ਹੀ ਬੁਝਣੀ ਸੀ।
ਇਸ ਲਈ ਮੈਂ ਬੱਸ ਗੱਡੀ ਚਲਾਉਂਦਾ ਰਿਹਾ। ਉਹਦੀ ਕੋਈ ਗੱਲ ਵੱਲ ਧਿਆਨ ਨਾ ਦਿੱਤਾ। ਮੈਂ ਇੱਕ ਬਹੁਤ ਹੀ ਵੱਡੇ ਤੇ ਅਮੀਰ ਅਯਾਸ਼ ਟਾਈਪ ਦਾ 35 ਸਾਲ ਦਾ ਨੌਜਵਾਨ ਸੀ। ਇੰਨੇ ਤਾਂ ਸ਼ਾਇਦ ਕਿਸੇ ਨੇ ਕੱਪੜੇ ਵੀ ਨਹੀਂ ਬਦਲੇ ਹੋਣੇ ਜਿੰਨੀਆਂ ਮੈਂ ਕੁੜੀਆਂ ਖਰੀਦ ਲਈਆਂ ਸੀ। ਮੇਰੇ ਕੋਲ ਬਹੁਤ ਪੈਸਾ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਂ ਵਿਆਹ ਵੀ ਇਸ ਕਰਕੇ ਨਹੀਂ ਕਰਵਾਇਆ ਸੀ ਕਿ ਮੈਨੂੰ ਇੱਕ ਔਰਤ ਦੇ ਨਾਲ ਜ਼ਿੰਦਗੀ ਨਹੀਂ ਗੁਜ਼ਾਰਨੀ। ਮੈਨੂੰ ਕੋਈ ਵੀ ਇੱਦਾਂ ਦੀ ਕੁੜੀ ਨਹੀਂ ਮਿਲੀ ਸੀ ਕਿ ਗੁਜਰਾਤ ਤੋਂ ਬਾਅਦ ਹੀ ਉਹ ਮੈਨੂੰ ਚੰਗੀ ਲੱਗਣ ਲੱਗ ਜਾਂਦੀ। ਮੈਂ ਰਾਜ ਨੂੰ ਉਹਦੀ ਬਾਂਹ ਤੋਂ ਫੜ ਕੇ ਖਿੱਚਿਆ ਤੇ ਆਪਣੇ ਫਲੈਟ ਵੱਲ ਲੈ ਗਿਆ। ਫਲੈਟ ਦਾ ਦਰਵਾਜ਼ਾ ਖੋਲ੍ਹ ਕੇ ਮੈਂ ਉਹਨੂੰ ਘੜੀਸਦਾ ਹੋਇਆ ਅੰਦਰ ਲੈ ਆਇਆ ਸੀ ਤੇ ਉਹਨੂੰ ਬੈੱਡ ਤੇ ਧੱਕਾ ਮਾਰ ਦਿੱਤਾ ਤੇ ਉਹ ਰੋ ਰਹੀ ਸੀ। ਮੈਂ ਉਹਨੂੰ 10 ਲੱਖ ਦੇ ਦਿੱਤੇ ਸੀ ਤੇ ਕਿਹਾ, ਨਹੀਂ ਮਰੂਗਾ ਤੇਰਾ ਬੁੱਢਾ ਪਿਓ, ਰੋਣਾ ਬੰਦ ਕਰ ਦੇ। ਫਿਰ ਅਲਮਾਰੀ ਵਿੱਚੋਂ ਮੈਂ ਵਧੀਆ ਕੱਪੜੇ ਕੱਢ ਕੇ ਉਹਨੂੰ ਦਿੱਤੇ, ਕਿਉਂਕਿ ਉਹ ਇੱਕ ਗਰੀਬ ਘਰ ਦੀ ਕੁੜੀ ਸੀ। ਉਹਨੇ ਮੇਰੇ ਮੂੰਹ ਤੇ ਥੱਪੜ ਮਾਰ ਕੇ ਆਪਣੀ ਸ਼ਰਾਫਤ ਦੀ ਗੱਲ ਕੀਤੀ ਸੀ ਕਿ ਮੈਂ ਉਹਨਾਂ ਕੁੜੀਆਂ ਵਿੱਚੋਂ ਨਹੀਂ, ਅੱਜ ਉਹ ਪੈਸਿਆਂ ਦਾ ਕਰਕੇ ਇੱਜ਼ਤ ਵੇਚ ਦੇਵਾਂ। ਮੈਂ ਉਸੇ ਥਾਂ ਤੇ ਉਹਨੂੰ ਲੈ ਕੇ ਖੜ੍ਹ ਗਿਆ ਸੀ, ਸਿਰਫ 10 ਲੱਖ ਰੁਪਏ ਦੇ ਬਦਲੇ। ਉਸ ਸਮੇਂ ਉਹ ਮੇਰੀ ਖਰੀਦੀ ਹੋਈ ਗੁਲਾਮ ਬਣ ਚੁੱਕੀ ਸੀ। ਜਦੋਂ ਤੱਕ ਮੇਰਾ ਦਿਲ ਨਾ ਭਰਦਾ, ਉਦੋਂ ਤੱਕ ਮੈਂ ਉਹਨੂੰ ਨਹੀਂ ਛੱਡ ਸਕਦਾ ਸੀ। ਮੈਂ ਉਹਨੂੰ ਦੁੱਧ ਵਿੱਚੋਂ ਮੱਖੀ ਦੀ ਤਰ੍ਹਾਂ ਕੱਢ ਸਕਦਾ ਸੀ, ਪਰ ਕੁਝ ਦਿਨ ਪਹਿਲਾਂ ਹੀ ਮੈਂ ਉਹਨੂੰ 10 ਲੱਖ ਦਾ ਚੈੱਕ ਦਿੱਤਾ ਸੀ। ਉਹ ਬਹੁਤ ਜ਼ਿਆਦਾ ਸੋਹਣੀ ਸੀ, ਜਿਹਨੇ ਮੇਰੇ ਹੋਸ਼ ਉਡਾ ਦਿੱਤੇ ਸੀ। ਮੈਂ ਉਹਦੇ ਹੁਸਨ ਦੀ ਕੀਮਤ ਪਹਿਲਾਂ ਇੰਨੀ ਲਗਾ ਦਿੱਤੀ ਸੀ, ਪਰ ਉਹਦੇ ਬਦਲੇ ਉਹਨੇ ਮੇਰੇ ਮੂੰਹ ਤੇ ਥੱਪੜ ਮਾਰ ਦਿੱਤਾ ਸੀ। ਮੈਂ ਚਾਹੁੰਦਾ ਤਾਂ ਉਸੇ ਰਾਤ ਉਹਨੂੰ ਚੁੱਕ ਕੇ ਆਪਣੇ ਦਿਲ ਵਿੱਚ ਲੱਗੀ ਹੋਈ ਅੱਗ ਨੂੰ ਬੁਝਾ ਸਕਦਾ ਸੀ, ਪਰ ਮੈਂ ਇੱਦਾਂ ਨਹੀਂ ਕੀਤਾ। ਮੈਂ ਉਹਨੂੰ ਬੇਵੱਸ ਦੇਖਣਾ ਸੀ। ਮੈਂ ਚਾਹੁੰਦਾ ਸੀ ਕਿ ਉਹ ਆਪ ਮੇਰੇ ਕੋਲ ਰੋਂਦੀ ਹੋਈ ਮਦਦ ਮੰਗਣ ਆਵੇ, ਮੇਰੇ ਸਾਹਮਣੇ ਹੱਥ ਜੋੜ ਕੇ ਰੋਵੇ, ਫਿਰ ਮੈਨੂੰ ਚੰਗਾ ਲੱਗਣਾ ਸੀ। ਤੇ ਇੱਦਾਂ ਹੀ ਹੋਇਆ। ਉਹ ਮੇਰੇ ਸਾਹਮਣੇ ਉਸੇ ਹੀ ਕੱਪੜਿਆਂ ਵਿੱਚ ਸੀ ਜਿਨ੍ਹਾਂ ਵਿੱਚ ਮੈਂ ਉਹਨੂੰ ਦੇਖਣਾ ਚਾਹੁੰਦਾ ਸੀ ਤੇ ਉਹਨਾਂ ਕੱਪੜਿਆਂ ਵਿੱਚ ਉਹਦਾ ਹੁਸਨ ਬਾਹਰ ਨਿਕਲਣ ਨੂੰ ਫਿਰ ਰਿਹਾ ਸੀ, ਫਿਰ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹਦੀ ਇਹ ਹਰਕਤ ਦੇਖ ਕੇ ਮੈਂ ਖੁਸ਼ ਹੋ ਗਿਆ। ਮੈਂ ਕਿਹਾ ਕਿ ਹੁਣ ਕੋਈ ਫਾਇਦਾ ਨਹੀਂ ਮੇਰੇ ਤੋਂ ਕੁਝ ਵੀ ਲੁਕਾਉਣ ਦਾ, ਹੁਣ ਤੂੰ ਮੇਰੀ ਬਣ ਗਈ ਆਂ। ਮੈਂ ਤੇਰੇ ਨਾਲ ਉਹ ਸਭ ਕੁਝ ਕਰ ਸਕਦਾ ਹਾਂ ਜੋ ਮੇਰਾ ਦਿਲ ਕਰੂਗਾ। ਮੇਰੇ ਕਹਿਣ ਤੇ ਉਹ ਤੜਫ ਉੱਠੀ, ਕਹਿਣ ਲੱਗੀ ਕਿ ਨਫ਼ਰਤ ਆ ਮੈਨੂੰ ਤੇਰੇ ਵਰਗੇ ਅਮੀਰ ਤੇ ਵਿਗੜੇ ਹੋਏ ਲੋਕਾਂ ਤੋਂ। ਤੂੰ ਸਿਰਫ ਮੇਰਾ ਸਰੀਰ ਹੀ ਪਾਇਆ, ਪਰ ਮੇਰੇ ਦਿਲ ਵਿੱਚ ਤੇਰੇ ਲਈ ਨਫ਼ਰਤ ਹੀ ਆ। ਮੈਂ ਆਪਣੇ ਪਿਓ ਦੀ ਜਾਨ ਬਚਾਉਣ ਦਾ ਕਰਕੇ ਆਪਣੇ ਆਪ ਨੂੰ ਤੇਰੇ ਹੱਥਾਂ ਵਿੱਚ ਵੇਚ ਦਿੱਤਾ। ਮੇਰੇ ਦਿਲ ਵਿੱਚ ਇੰਨੀ ਨਫ਼ਰਤ ਸੁਣ ਕੇ ਤਾਂ ਮੇਰੇ ਦਿਲ ਵਿੱਚ ਵੀ ਅੱਗ ਜਿਹੀ ਲੱਗ ਗਈ। ਮੈਂ ਉਹਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਕਿਹਾ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ, ਤੂੰ ਮੇਰੇ ਨਾਲ ਜਿੰਨੀ ਮਰਜ਼ੀ ਨਫ਼ਰਤ ਕਰ, ਪਰ ਕੁਝ ਦਿਨ ਜਾਂ ਕੁਝ ਮਹੀਨੇ ਮੈਂ ਤੈਨੂੰ ਬਹੁਤ ਪਿਆਰ ਕਰੂੰਗਾ ਤੇ ਫਿਰ 10 ਲੱਖ ਦੀ ਕੀਮਤ ਵਸੂਲ ਕਰ ਲਊਂਗਾ। ਉਸ ਤੋਂ ਬਾਅਦ ਮੈਂ ਤੈਨੂੰ ਆਜ਼ਾਦ ਕਰ ਦਿਊਂਗਾ। ਇਹ ਕਹਿ ਕੇ ਮੈਂ ਉਹਦੇ ਖੂਬਸੂਰਤ ਸਰੀਰ ਨੂੰ ਚੁੰਮ ਲਿਆ।
ਉਸ ਤੋਂ ਬਾਅਦ ਮੈਂ ਉਹਦੇ ਨਾਲ ਉਹ ਸਭ ਕੁਝ ਕਰ ਲਿਆ ਜਿਹਦੀ ਮੈਂ ਜਿੱਦ ਕੀਤੀ ਹੋਈ ਸੀ। ਰਾਜ ਮੇਰੇ ਪਾਪਾ ਦੇ ਆਫਿਸ ਵਿੱਚ ਕੰਮ ਕਰਨ ਵਾਲੀ ਇੱਕ ਛੋਟੀ ਜਿਹੀ ਵਰਕਰ ਸੀ, ਜਿਹਦੀ ਤਨਖਾਹ ਵੀ ਬਹੁਤ ਘੱਟ ਸੀ। ਇੱਕ ਵਾਰ ਮੈਂ ਕਿਸੇ ਕੰਮ ਦਾ ਕਰਕੇ ਆਪਣੇ ਪਾਪਾ ਦੇ ਆਫਿਸ ਵਿੱਚ ਗਿਆ ਸੀ ਤੇ ਉਹਨੇ ਕੁਝ ਡਾਕੂਮੈਂਟ ਸਾਈਨ ਕਰਵਾ ਕੇ ਕਮਰੇ ਵਿੱਚੋਂ ਬਾਹਰ ਨਿਕਲ ਗਿਆ, ਤਾਂ ਅਚਾਨਕ ਮੇਰੀ ਨਜ਼ਰ ਇਹਦੇ ਤੇ ਪਈ ਤਾਂ ਉਹਦਾ ਹੁਸਨ ਦੇਖ ਕੇ ਮੇਰੇ ਹੋਸ਼ ਉੱਡ ਗਏ। ਉਹਦੇ ਉਸ ਦਿਨ ਲਾਲ ਰੰਗ ਦਾ ਪਾਇਆ ਹੋਇਆ ਸੂਟ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਉਹ ਚੁੱਪ ਕਰਕੇ ਕੰਪਿਊਟਰ ਤੇ ਕੰਮ ਕਰ ਰਹੀ ਸੀ। ਬੜੀ ਤੇਜ਼-ਤੇਜ਼ ਕੀਬੋਰਡ ਤੇ ਉਂਗਲਾਂ ਚਲਾ ਰਹੀ ਸੀ। ਮੇਰੀ ਤਾਂ ਅਚਾਨਕ ਉਹਦੇ ਤੇ ਨਜ਼ਰ ਪਈ ਤੇ ਉਹਨੂੰ ਦੇਖ ਕੇ ਮੈਂ ਸਭ ਕੁਝ ਭੁੱਲ ਗਿਆ ਸੀ। ਸ਼ਾਇਦ ਮੇਰੀਆਂ ਨਜ਼ਰਾਂ ਨੂੰ ਇਹੋ ਜਿਹੀ ਕੁੜੀ ਚਾਹੀਦੀ ਸੀ ਜੋ ਔਰਤ ਆਪਣੇ ਆਪ ਤੇ ਭਾਰੀ ਪੈ ਜਾਂਦੀ ਆ। ਮੈਂ ਉਹਨਾਂ ਨੂੰ ਪਹਿਚਾਣ ਜਾਂਦਾ ਸੀ। ਮੈਨੂੰ ਰਾਜ ਬਹੁਤ ਸੋਹਣੀ ਲੱਗ ਰਹੀ ਸੀ। ਮੈਂ ਕਿਸੇ ਕੰਮ ਲਈ ਪਾਪਾ ਦੇ ਆਫਿਸ ਵਿੱਚ ਗਿਆ ਤੇ ਰਾਜ ਨੂੰ ਦੇਖਣ ਲਈ ਮਜਬੂਰ ਹੋ ਗਿਆ ਸੀ। ਮੈਂ ਵਾਪਸ ਪਾਪਾ ਦੇ ਕੈਬਨ ਵਿੱਚ ਗਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕੌਣ ਆ? ਉਹ ਕਹਿਣ ਲੱਗੇ ਕਿ ਕੁਝ ਮਹੀਨੇ ਪਹਿਲਾਂ ਹੀ ਆਫਿਸ ਵਿੱਚ ਕੰਮ ਕਰਨ ਲਈ ਆਈ ਆ। ਉਹ ਬਹੁਤ ਚੰਗੀ ਤੇ ਮਿਹਨਤੀ ਕੁੜੀ ਆ। ਮੈਂ ਕਿਹਾ ਕਿ ਮੈਨੂੰ ਇੱਕ ਇੱਦਾਂ ਦੀ ਕੁੜੀ ਦੀ ਲੋੜ ਆ, ਤੁਸੀਂ ਰਾਜ ਨੂੰ ਕਹੋ ਕਿ ਮੇਰੇ ਆਫਿਸ ਵਿੱਚ ਕੰਮ ਕਰ ਲਵੇ ਤਾਂ ਮੇਰਾ ਕੰਮ ਵੀ ਸੌਖਾ ਹੋ ਜਾਊਗਾ। ਮੇਰੇ ਪਾਪਾ ਨੂੰ ਭਲਾ ਕੀ ਇਤਰਾਜ਼ ਸੀ, ਵੈਸੇ ਵੀ ਪਾਪਾ ਮੇਰੀ ਕਿਸੇ ਗੱਲ ਨੂੰ ਨਹੀਂ ਟਾਲਦੇ ਸੀ। ਮੈਂ ਉਹਨਾਂ ਦੀ ਇਕਲੌਤੀ ਔਲਾਦ ਸੀ। ਬਸ ਪਾਪਾ ਨੂੰ ਮੇਰੀ ਇੱਕ ਹੀ ਪ੍ਰੋਬਲਮ ਸੀ ਕਿ ਮੈਂ ਜ਼ਿੰਦਗੀ ਵਿੱਚ ਸਿਆਣਾ ਕਦੋਂ ਹੋਊਂਗਾ। ਆਏ ਦਿਨ ਮੈਂ ਕੁੜੀਆਂ ਨਾਲ ਇੰਜੋਏ ਕਰਦਾ ਸੀ। ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਹੁਣ ਵਿਆਹ ਕਰਵਾ ਕੇ ਸੈੱਟ ਹੋ ਜਾਵਾਂ, ਪਰ ਮੈਂ ਤਾਂ ਵਿਆਹ ਵਾਲੇ ਜੱਬ ਵਿੱਚ ਪੈਣਾ ਹੀ ਨਹੀਂ ਚਾਹੁੰਦਾ ਸੀ। ਮੈਂ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਇੰਜੋਏ ਕਰਨਾ ਚਾਹੁੰਦਾ ਸੀ। ਮੈਂ ਆਪਣਾ ਇੱਕ ਅਲੱਗ ਫਲੈਟ ਲੈ ਲਿਆ ਸੀ। ਜ਼ਿਆਦਾਤਰ ਮੈਂ ਇਸੇ ਫਲੈਟ ਵਿੱਚ ਕੁੜੀਆਂ ਨੂੰ ਲੈ ਕੇ ਆਉਂਦਾ ਸੀ। ਮੰਮੀ ਪਾਪਾ ਦੇ ਨਾਲ ਮੈਂ ਬਹੁਤ ਘੱਟ ਰਹਿੰਦਾ ਸੀ ਤੇ ਰਾਜ ਨੂੰ ਵੀ ਮੇਰੇ ਆਫਿਸ ਵਿੱਚ ਹੀ ਸ਼ਿਫਟ ਕਰ ਦਿੱਤਾ। ਮੈਂ ਸਭ ਤੋਂ ਪਹਿਲਾਂ ਇਹੀ ਕੰਮ ਕੀਤਾ ਕਿ ਉਹਦੀ ਤਨਖਾਹ ਵਧਾ ਦਿੱਤੀ। ਉਹ ਬਹੁਤ ਖੁਸ਼ ਹੋਈ, ਪਰ ਉਹਨੂੰ ਮੇਰੇ ਇਰਾਦਿਆਂ ਦਾ ਪਤਾ ਨਹੀਂ ਸੀ। ਕੰਮ ਕਰਦੇ ਕਰਦੇ ਉਹਨੂੰ ਇੱਕ ਹਫ਼ਤਾ ਹੋ ਗਿਆ ਸੀ। ਮੈਂ ਉਹਨੂੰ ਕਿਸੇ ਕੰਮ ਲਈ ਕਹਿੰਦਾ ਤਾਂ ਉਹ ਚੁੱਪ ਕਰਕੇ ਕਰ ਦਿੰਦੀ ਸੀ। ਮੇਰੇ ਕਿਸੇ ਕੰਮ ਨੂੰ ਵੀ ਨਾਂਹ ਨਹੀਂ ਕਰਦੀ ਸੀ। ਪਰ ਉਹਨੇ ਪਹਿਲੀ ਵਾਰ ਮੇਰੇ ਕੰਮ ਨੂੰ ਮਨ੍ਹਾ ਕੀਤਾ ਸੀ, ਜਦੋਂ ਮੈਂ ਉਹਨੂੰ ਕਿਹਾ ਸੀ ਕਿ ਮੇਰੇ ਆਫਿਸ ਵਿੱਚ ਕੰਮ ਕਰਨ ਦੇ ਅਲੱਗ ਕੁਝ ਹੀ ਰੂਲ ਆ। ਮੈਨੂੰ ਕੁਝ ਕੰਮ ਕਰਨ ਵਾਲੀਆਂ ਕੁੜੀਆਂ ਦੀ ਲੁੱਕ ਮਾਡਰਨ ਚਾਹੀਦੀ ਆ, ਇਸ ਲਈ ਤੂੰ ਇਹ ਵੱਡੀ ਸਾਰੀ ਚੁੰਨੀ ਤੂੰ ਕਿਸੇ ਫੈਸ਼ਨ ਨਾਲ ਲਿਆ ਕਰ, ਇਹਨੂੰ ਲਾਹ ਕੇ ਕੋਈ ਡਰੈਸ ਪਾ ਕੇ ਆਇਆ ਕਰ ਤਾਂ ਜ਼ਿਆਦਾ ਵਧੀਆ ਲੱਗੂਗਾ ਤੇ ਉਹਦੇ ਲਈ ਮੈਂ ਤੇਰੀ ਤਨਖਾਹ ਡਬਲ ਕਰ ਦੇਊਂਗਾ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਜੋ ਕੱਪੜੇ ਮੈਂ ਪਾਉਂਦੀ ਹਾਂ, ਮੈਨੂੰ ਉਹੀ ਵਧੀਆ ਲੱਗਦੇ ਆ, ਮੈਂ ਆਪਣੀ ਲੁੱਕ ਚੇਂਜ ਨਹੀਂ ਕਰ ਸਕਦੀ। ਜਦੋਂ ਮੈਂ ਤੁਹਾਡੇ ਪਾਪਾ ਦੇ ਆਫਿਸ ਵਿੱਚ ਕੰਮ ਕਰਦੀ ਸੀ ਤਾਂ ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ, ਇਸ ਲਈ ਤੁਸੀਂ ਮੈਨੂੰ ਆਪਣੇ ਪਾਪਾ ਦੇ ਆਫਿਸ ਵਿੱਚ ਹੀ ਭੇਜ ਦਿਓ ਤਾਂ ਬਹੁਤ ਚੰਗਾ ਹੋਊਗਾ, ਕਿਉਂਕਿ ਮੈਨੂੰ ਇਹ ਸਭ ਕੁਝ ਕਰਨਾ ਬਿਲਕੁਲ ਵੀ ਮਨਜ਼ੂਰ ਨਹੀਂ। ਉਹਦੀ ਨਾਂਹ ਨੂੰ ਸੁਣ ਕੇ ਤਾਂ ਮੇਰੇ ਅੰਦਰ ਅੱਗ ਜਿਹੀ ਲੱਗ ਗਈ ਸੀ।
ਅੱਜ ਤੱਕ ਇੰਨੀ ਹਿੰਮਤ ਮੇਰੇ ਅੱਗੇ ਕਿਸੇ ਕੁੜੀ ਨੇ ਨਹੀਂ ਕੀਤੀ। ਮੈਂ ਇਹ ਤਾਂ ਚੰਗੀ ਤਰ੍ਹਾਂ ਜਾਣਦਾ ਸੀ ਕਿ ਕੁੜੀਆਂ ਆਪਣੇ ਘਰ ਦੀ ਖਰਾਬ ਹਾਲਤ ਕਰਕੇ ਹੀ ਬਾਹਰ ਨਿਕਲਦੀਆਂ, ਪਰ ਆਪਣੀ ਇੱਜ਼ਤ ਦਾ ਕਰਕੇ ਚੁੰਨੀ ਲੈ ਕੇ ਰੱਖਦੀਆਂ, ਆਪਣਾ ਹੁਸਨ ਲੁਕੋ ਕੇ ਰੱਖਦੀਆਂ, ਤਾਂ ਕਿ ਮੇਰੇ ਵਰਗੇ ਅਯਾਸ਼ੀ ਮੁੰਡਿਆਂ ਨੂੰ ਆਪਣੇ ਸਾਹਮਣੇ ਇੱਜ਼ਤਦਾਰ ਸਾਬਤ ਕਰਨ। ਇਹ ਉਹਨਾਂ ਦਾ ਪੁਰਾਣਾ ਢੰਗ ਸੀ। ਇੱਦਾਂ ਦੀਆਂ ਕੁੜੀਆਂ ਜੋ ਹੁਸਨ ਨੂੰ ਲੁਕੋ ਕੇ ਰੱਖਦੀਆਂ, ਉਹਨਾਂ ਦੀ ਕੀਮਤ ਹੋਰ ਵੀ ਜ਼ਿਆਦਾ ਲੱਗ ਜਾਂਦੀ ਹੈ। ਜਦੋਂ ਅਸੀਂ ਉਹਦੀ ਕੀਮਤ ਵਧਾਉਂਦੇ ਹਾਂ ਤਾਂ ਉਹਨਾਂ ਦੀ ਸ਼ਰਾਫਤ ਦੀ ਚਾਦਰ ਉਤਾਰਨ ਨੂੰ ਦੇਰ ਨਹੀਂ ਲੱਗਦੀ। ਇਸੇ ਲਈ ਮੈਂ ਵੀ ਇੱਦਾਂ ਹੀ ਕੀਤਾ। ਅਗਲੇ ਦਿਨ ਮੈਂ ਰਾਜ ਨੂੰ ਕਿਹਾ ਕਿ ਮੈਂ ਤੇਰੇ ਨਾਲ ਇੱਕ ਬਿਜ਼ਨਸ ਕਰਨਾ ਚਾਹੁੰਦਾ, ਇਸ ਲਈ ਤੂੰ ਮੇਰੇ ਨਾਲ ਚੱਲ। ਸਭ ਤੋਂ ਪਹਿਲਾ ਸਵਾਲ ਇਹ ਸੀ ਕਿ ਮੈਂ ਆਫਿਸ ਟਾਈਮ ਤੇ ਵਾਪਸ ਆ ਜਾਊਂਗੀ, ਕਿਉਂਕਿ ਜ਼ਿਆਦਾ ਦੇਰ ਨਹੀਂ ਰੁਕ ਸਕਦੀ। ਮੈਂ ਕਿਹਾ ਕਿ ਤੂੰ ਆਫਿਸ ਟਾਈਮ ਤੇ ਹੀ ਆ ਜਾਈਂ। ਮੇਰੀ ਗੱਲ ਸੁਣ ਕੇ ਉਹ ਮੇਰੇ ਨਾਲ ਜਾਣ ਲਈ ਤਿਆਰ ਹੋ ਗਈ। ਮੈਂ ਉਹਨੂੰ ਇੱਕ ਰੈਸਟੋਰੈਂਟ ਵਿੱਚ ਲੈ ਆਇਆ। ਉੱਥੇ ਮੇਰੇ ਕੁਝ ਕਲਾਇੰਟ ਵੀ ਸੀ। ਮੀਟਿੰਗ ਤੋਂ ਬਾਅਦ ਉਹ ਚਲੇ ਗਏ। ਮੈਂ ਰਾਜ ਨੂੰ ਬਹਾਨੇ ਨਾਲ ਉਸੇ ਹੋਟਲ ਦੇ ਕਮਰੇ ਵਿੱਚ ਲੈ ਆਇਆ। ਜਦੋਂ ਮੈਂ ਉਹਨੂੰ ਆਪਣੇ ਇਰਾਦੇ ਬਾਰੇ ਦੱਸਿਆ ਤਾਂ ਉਹ ਗੁੱਸੇ ਹੋ ਗਈ। ਮੈਂ 10 ਲੱਖ ਦਾ ਚੈੱਕ ਉਹਨੂੰ ਦੇਣ ਲਈ ਤਿਆਰ ਸੀ। ਇਹ ਵੀ ਕਿਹਾ ਕਿ ਜਦੋਂ ਤੱਕ ਮੈਂ ਤੈਨੂੰ ਚਾਹੂੰ ਵਰਤ ਸਕਦਾ ਤੇ ਤੂੰ ਮੈਨੂੰ ਮਨ੍ਹਾ ਨਹੀਂ ਕਰੇਂਗੀ। ਮੈਨੂੰ ਪਤਾ ਸੀ ਕਿ ਉਹ ਆਪਣੀ ਕੀਮਤ ਕਿਉਂ ਵਧਾਉਣਾ ਚਾਹੁੰਦੀ ਆ, ਕਿਉਂਕਿ 10 ਲੱਖ ਦੀ ਰਕਮ ਕੋਈ ਥੋੜ੍ਹੀ ਨਹੀਂ ਸੀ। ਪਰ ਇੱਦਾਂ ਨਹੀਂ ਸੀ ਕਿ ਉਹਨੇ ਤਾਂ ਚੈੱਕ ਤੇ ਡਰੈਸ ਮੇਰੇ ਮੂੰਹ ਤੇ ਮਾਰੀ ਤੇ ਕਹਿਣ ਲੱਗੀ ਕਿ ਮੈਂ ਇੱਕ ਸ਼ਰੀਫ ਤੇ ਇੱਜ਼ਤਦਾਰ ਘਰ ਦੀ ਕੁੜੀ ਹਾਂ। ਉਹ ਮੈਨੂੰ ਨਫ਼ਰਤ ਨਾਲ ਦੇਖਦੀ ਰਹੀ ਤੇ ਕਮਰੇ ਵਿੱਚੋਂ ਬਾਹਰ ਨਿਕਲ ਕੇ ਚਲੀ ਗਈ। ਉਹਨੇ ਮੇਰੇ ਆਫਿਸ ਵਿੱਚੋਂ ਨੌਕਰੀ ਛੱਡ ਦਿੱਤੀ ਸੀ। ਇਹ ਮੇਰੀ ਅਯਾਸ਼ੀ ਉਹਨੂੰ ਪਸੰਦ ਨਹੀਂ ਸੀ। ਇਸ ਲਈ ਸਭ ਤੋਂ ਪਹਿਲਾਂ ਮੈਂ ਆਪਣੇ ਪਾਪਾ ਕੋਲੋਂ ਰਾਜ ਦੀ ਪੂਰੀ ਡਿਟੇਲ ਲਈ ਤੇ ਕਿਹਾ ਕਿ ਮੈਂ ਰਾਜ ਨੂੰ ਆਪਣੇ ਆਫਿਸ ਵਿੱਚ ਨੌਕਰੀ ਤੇ ਨਾ ਰੱਖਾਂ। ਮੇਰੇ ਪਾਪਾ ਨੇ ਵਜ੍ਹਾ ਪੁੱਛੀ, ਪਰ ਮੈਂ ਕਿਹਾ ਕਿ ਇਹ ਕੁੜੀ ਠੀਕ ਨਹੀਂ। ਮੇਰੇ ਪਾਪਾ ਨੇ ਮੇਰੀ ਗੱਲ ਮੰਨ ਲਈ। ਰਾਜ ਨੂੰ ਦੁਬਾਰਾ ਨੌਕਰੀ ਤੇ ਨਹੀਂ ਰੱਖਿਆ। ਉਸ ਤੋਂ ਬਾਅਦ ਮੈਂ ਉਹਦੇ ਪਾਪਾ ਦਾ ਐਕਸੀਡੈਂਟ ਕਰਵਾ ਦਿੱਤਾ ਤੇ ਉਹਦੀ ਜ਼ਿੰਦਗੀ ਮੌਤ ਤੱਕ ਪਹੁੰਚਾ ਦਿੱਤੀ। ਅੱਜ ਜਦੋਂ ਮੇਰੇ ਕੋਲ ਮਦਦ ਲਈ ਆਈ ਤਾਂ ਮੈਂ ਉਹਨੂੰ ਸਾਫ਼ ਕਹਿ ਦਿੱਤਾ ਕਿ ਮਿਸ ਰਾਜ, ਅੱਜ ਤੂੰ ਕੀ ਚਾਹੁੰਦੀ ਆ, ਮੈਂ ਤੇਰੀ ਕੁਝ ਮਦਦ ਕਰਾਂ ਤੇ ਤੂੰ ਆਪਣੀ ਸ਼ਰਾਫਤ ਤੇ ਖਾਨਦਾਨੀ ਇੱਜ਼ਤ ਨੂੰ ਮੇਰੇ ਆਫਿਸ ਦੇ ਬਾਹਰ ਰੱਖ ਕੇ ਆਈਂ। ਉਹ ਕਹਿਣ ਲੱਗੀ ਕਿ ਮੈਨੂੰ ਤੁਹਾਡੀ ਸ਼ਰਤ ਮਨਜ਼ੂਰ ਆ, ਪਰ ਬਦਲੇ ਵਿੱਚ ਮੇਰੀ ਵੀ ਇੱਕ ਸ਼ਰਤ ਮੰਨਣੀ ਹੋਊਗੀ। ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਿਆ। ਮੈਂ ਕਿਹਾ ਕਿ ਕਿਹੋ ਜਿਹੀ ਸ਼ਰਤ? ਉਹ ਕਹਿਣ ਲੱਗੀ ਕਿ ਭਾਵੇਂ ਮੈਨੂੰ ਇੱਕ ਰਾਤ ਲਈ ਇਸਤੇਮਾਲ ਕਰ, ਭਾਵੇਂ 4 ਰਾਤਾਂ ਦੇ ਲਈ, ਜਦੋਂ ਤੱਕ ਤੇਰਾ ਮਨ ਕਰੇ ਤੂੰ ਮੈਨੂੰ ਇਸਤੇਮਾਲ ਕਰ ਸਕਦਾ, ਪਰ ਮੈਨੂੰ ਹੱਥ ਲਾਉਣ ਤੋਂ ਪਹਿਲਾਂ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਊਗਾ। ਬਿਨਾਂ ਵਿਆਹ ਦੇ ਤੂੰ ਮੈਨੂੰ ਹੱਥ ਨਹੀਂ ਲਾਊਂਗਾ। ਬੇਸ਼ੱਕ ਤੂੰ ਮੈਨੂੰ ਬਾਅਦ ਵਿੱਚ ਤਲਾਕ ਦੇ ਦੇਵੀਂ, ਪਰ ਬਿਨਾਂ ਵਿਆਹ ਤੋਂ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ। ਫਿਰ ਵੀ ਉਹਦੀ ਉਹਦੀ ਗੱਲ ਸੋਚਣ ਵਾਲੀ ਸੀ। ਮੈਂ ਪਹਿਲੀ ਵਾਰ ਕਿਸੇ ਕੁੜੀ ਦੇ ਨਾਲ ਇੱਦਾਂ ਨਹੀਂ ਕੀਤਾ ਸੀ। ਉਹਦੀ ਗੱਲ ਤੇ ਜ਼ੋਰ ਦੀ ਹੱਸਿਆ ਤੇ ਇੱਕ ਵਕੀਲ ਨੂੰ ਆਪਣੇ ਕਮਰੇ ਵਿੱਚ ਬੁਲਾ ਲਿਆ। ਇਹ ਵਿਆਹ ਰਾਜ ਦੇ ਲਈ ਵਿਆਹ ਸੀ, ਪਰ ਮੇਰੇ ਲਈ ਤਾਂ ਇਹ ਕੋਈ ਅਹਿਮੀਅਤ ਨਹੀਂ ਰੱਖਦਾ ਸੀ। ਉਹ ਮੇਰੇ ਨਾਲ ਸਿਰਫ ਕੁਝ ਮਹੀਨੇ ਦੀ ਅਯਾਸ਼ੀ ਦਾ ਸਮਾਨ ਸੀ। ਅੱਜ ਉਹ ਕੁੜੀ ਮੇਰੀਆਂ ਬਾਹਾਂ ਵਿੱਚ ਸੀ, ਮੇਰੇ ਹੀ ਫਲੈਟ ਤੇ, ਮੇਰੇ ਹੀ ਬੈੱਡ ਤੇ ਆਪਣੀ ਬੇਵਸੀ ਦੇ ਹੰਝੂ ਵਹਾ ਰਹੀ ਸੀ। ਉਹਦੀ ਆਕੜ ਮੈਂ ਕੁਝ ਹੀ ਦਿਨਾਂ ਵਿੱਚ ਤੋੜ ਦਿੱਤੀ ਸੀ। ਮੇਰੇ ਅੰਦਰ ਤਾਂ ਜਿਵੇਂ ਸ਼ੈਤਾਨ ਆ ਗਿਆ ਸੀ। ਰਾਜ ਦਾ ਪਿਓ ਹਸਪਤਾਲ ਵਿੱਚ ਤੜਫ-ਤੜਫ ਕੇ ਮਰ ਗਿਆ। ਉਹ ਅਗਲੇ ਦਿਨ ਹਸਪਤਾਲ ਪਹੁੰਚੀ ਤਾਂ ਆਪਣੇ ਪਿਓ ਦੇ ਮੁਰਦਾ ਸਰੀਰ ਨੂੰ ਦੇਖ ਕੇ ਰੋਣ ਲੱਗ ਪਈ। ਪਰ ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਰਾਜ ਦਾ ਉਹਦੇ ਪਾਪਾ ਦੇ ਇਲਾਵਾ ਹੋਰ ਕੋਈ ਵੀ ਨਹੀਂ ਸੀ। ਉਸ ਦਿਨ ਉਹ ਆਪਣੇ ਪਾਪਾ ਦੇ ਦੁੱਖ ਵਿੱਚ ਰੋਂਦੀ ਰਹੀ, ਪਰ ਮੇਰੇ ਅੰਦਰ ਪਤਾ ਨਹੀਂ ਕਿਉਂ ਇਸ ਕੁੜੀ ਦੇ ਲਈ ਹੋਰ ਵੀ ਜ਼ਿਆਦਾ ਜਜ਼ਬਾਤ ਉੱਠਣ ਲੱਗ ਪਏ। ਮੇਰਾ ਬਦਲਾ ਪੂਰਾ ਹੋ ਚੁੱਕਿਆ ਸੀ। ਮੈਂ ਉਹਨੂੰ ਆਪਣੀ ਘਰਵਾਲੀ ਬਣਾ ਕੇ ਨਹੀਂ ਰੱਖਣਾ ਚਾਹੁੰਦਾ ਸੀ, ਪਰ ਸ਼ਾਇਦ ਉਹਦੇ ਹੁਸਨ ਦਾ ਭੂਤ ਮੇਰੇ ਤੇ ਹਾਵੀ ਹੋ ਗਿਆ। ਇਸ ਲਈ ਉਹਨੂੰ ਘਰ ਤੇ ਵਾਪਸ ਆਪਣੇ ਫਲੈਟ ਤੇ ਲੈ ਆਇਆ ਤੇ ਉਹਦੀਆਂ ਅੱਖਾਂ ਵਿੱਚ ਮੇਰੇ ਲਈ ਪਹਿਲਾਂ ਨਾਲੋਂ ਜ਼ਿਆਦਾ ਨਫ਼ਰਤ ਸੀ। ਪਰ ਮੈਂ ਕਿਹਾ ਕਿ ਕਿਸੇ ਗੱਲ ਦੀ ਪਰਵਾਹ ਨਹੀਂ ਸੀ। ਮੈਨੂੰ ਲੱਗਿਆ ਕਿ ਸ਼ਾਇਦ ਰਾਜ ਗੁੱਸੇ ਵਿੱਚ ਆ ਤੇ ਕੁਝ ਦਿਨਾਂ ਬਾਅਦ ਉਹਦਾ ਗੁੱਸਾ ਠੀਕ ਹੋ ਜਾਊਗਾ ਤੇ ਮੈਂ ਉਹਨੂੰ ਤਲਾਕ ਦੇ ਕੇ ਇੱਥੋਂ ਤੋਰ ਦੇਊਂਗਾ। ਪਰ ਉਹ ਕਿਸੇ ਨਸ਼ੇ ਦੀ ਤਰ੍ਹਾਂ ਮੇਰੇ ਵਿੱਚ ਵਸਣ ਲੱਗ ਪਈ। ਹਰ ਵਾਰ ਉਹ ਮੈਨੂੰ ਪਹਿਲਾਂ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਸੀ, ਇੰਨੀ ਕਿ ਮੈਂ ਕਈ-ਕਈ ਘੰਟਿਆਂ ਤੱਕ ਉਹਨੂੰ ਦੇਖਦਾ ਰਹਿੰਦਾ। ਹਾਲਾਂਕਿ ਅੱਜ ਤੱਕ ਰਾਜ ਦੇ ਬਦਲੇ ਵਿੱਚ ਮੈਨੂੰ ਪਿਆਰ ਨਹੀਂ ਮਿਲਿਆ ਸੀ। ਉਹਦੀਆਂ ਅੱਖਾਂ ਵਿੱਚ ਮੇਰੇ ਲਈ ਇੱਕ ਹੀ ਜਜ਼ਬਾ ਸੀ, ਉਹ ਨਫ਼ਰਤ ਦਾ ਸੀ। ਜਿੰਨਾ ਮੈਂ ਉਹਦੇ ਨਾਲ ਪਿਆਰ ਰਹਿੰਦਾ ਸੀ, ਓਨਾ ਹੀ ਉਹ ਮੇਰੇ ਨਾਲ ਨਫ਼ਰਤ ਕਰਦੀ ਸੀ। ਉਹਦਾ ਉਦਾਸ ਚਿਹਰਾ ਵੀ ਮੈਨੂੰ ਅਜੀਬ ਲੱਗਦਾ ਸੀ। ਇੱਕ ਵਾਰ ਉਹ ਬਹੁਤ ਬਿਮਾਰ ਹੋ ਗਈ ਤੇ ਮੇਰੀ ਜਾਨ ਤੇ ਹੀ ਬਣ ਗਈ ਸੀ। ਉਹਨੂੰ ਬੁਖਾਰ ਵਿੱਚ ਤੜਫਦੇ ਦੇਖ ਕੇ ਮੇਰਾ ਦਿਲ ਤੜਫ ਗਿਆ ਸੀ। ਉਦੋਂ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਉਹਦੀ ਤਕਲੀਫ ਮੇਰੇ ਤੋਂ ਬਰਦਾਸ਼ਤ ਨਹੀਂ ਹੋਈ। ਮੈਂ ਸਾਰੀ ਰਾਤ ਜਾਗਦਾ ਰਿਹਾ, ਉਹਦਾ ਖਿਆਲ ਰੱਖਦਾ। ਕੁਝ ਦਿਨ ਬਾਅਦ ਉਹ ਠੀਕ ਹੋ ਗਈ। 6 ਮਹੀਨੇ ਹੋ ਗਏ ਸੀ, ਪਰ ਅੱਜ ਵੀ ਉਹ ਮੇਰੀ ਘਰਵਾਲੀ ਸੀ। ਇੱਕ ਵਾਰ ਉਹਨੇ ਮੈਨੂੰ ਪੁੱਛ ਲਿਆ ਕਿ ਤੂੰ ਮੈਨੂੰ ਤਲਾਕ ਕਦੋਂ ਦੇਵੇਂਗਾ? ਕਿਉਂਕਿ ਮੈਂ ਤਾਂ ਉਹਨੂੰ ਪਹਿਲਾਂ ਹੀ ਦੱਸ ਚੁੱਕਿਆ ਸੀ ਕਿ ਮੈਂ ਉਹਦੇ ਨਾਲ ਕੁਝ ਦਿਨ ਜਾਂ ਫਿਰ ਕੁਝ ਮਹੀਨੇ ਰਹੂੰਗਾ, ਪਰ ਮੇਰਾ ਇਰਾਦਾ ਬਦਲ ਗਿਆ ਸੀ। ਮੈਂ ਚਾਹੁੰਦਾ ਸੀ ਕਿ ਇੱਦਾਂ ਹੀ ਉਹਦੇ ਨਾਲ ਸਾਰੀ ਜ਼ਿੰਦਗੀ ਰਹਾਂ। ਮੈਂ ਆਪਣਾ ਇਰਾਦਾ ਉਹਨੂੰ ਦੱਸ ਦਿੱਤਾ ਸੀ। ਮੇਰੀ ਗੱਲ ਸੁਣ ਕੇ ਉਹਨੇ ਮੈਨੂੰ ਨਫ਼ਰਤ ਨਾਲ ਦੇਖਿਆ ਤੇ ਕਹਿਣ ਲੱਗੀ, ਮੈਂ ਕਦੀ ਵੀ ਤੇਰੇ ਨਾਲ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ। ਮੈਨੂੰ ਹਰ ਹਾਲ ਵਿੱਚ ਤਲਾਕ ਚਾਹੀਦਾ। ਤੂੰ ਮੈਨੂੰ ਆਪ ਹੀ ਕਿਹਾ ਸੀ ਕਿ ਮੈਨੂੰ ਛੱਡ ਦੇਵੇਂਗਾ। ਇਹ ਕਹਿ ਕੇ ਉਹ ਰੋਣ ਲੱਗ ਪਈ। ਮੈਂ ਕਿਹਾ ਕਿ ਰਾਜ, ਮੇਰੇ ਲਈ ਇਹ ਬਹੁਤ ਔਖਾ, ਪਤਾ ਨਹੀਂ ਮੈਂ ਕਦੋਂ ਤੈਨੂੰ ਪਿਆਰ ਕਰ ਬੈਠਾ, ਇਸ ਲਈ ਹੁਣ ਮੈਂ ਤੈਨੂੰ ਨਹੀਂ ਛੱਡ ਸਕਦਾ। ਮੈਂ ਤੈਨੂੰ ਪਿਆਰ ਕਰਦਾ, ਹੁਣ ਤੇਰੇ ਬਿਨਾਂ ਜੀਣ ਬਾਰੇ ਸੋਚ ਵੀ ਨਹੀਂ ਸਕਦਾ। ਪਲੀਜ਼ ਰਾਜ, ਜੋ ਕੁਝ ਹੋਇਆ ਉਹਨੂੰ ਭੁੱਲ ਜਾ, ਤੂੰ ਵੀ ਮੇਰੇ ਪਿਆਰ ਨੂੰ ਸਵੀਕਾਰ ਕਰ ਲੈ। ਜਿੱਦਾਂ ਇੱਥੇ ਰਹਿ ਰਹੀ ਆਂ, ਉੱਦਾਂ ਹੀ ਰਹਿ।
ਪਰ ਉਹ ਮੇਰੇ ਨਾਲ ਲੜਨ ਲੱਗ ਪਈ ਤੇ ਕਹਿਣ ਲੱਗੀ, ਮੈਨੂੰ ਛੱਡ ਦੇ, ਤੇ ਉਹਦੀ ਹਾਲਤ ਅਜੀਬ ਜਿਹੀ ਹੋ ਗਈ। ਉਹ ਮੇਰੇ ਪੈਰਾਂ ਨੂੰ ਫੜ ਕੇ ਕਹਿਣ ਲੱਗੇ ਕਿ ਮੈਨੂੰ ਛੱਡ ਦਿਓ, ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਉਹਨੂੰ ਸਮਝਾਇਆ, ਪਰ ਉਹ ਸਮਝ ਨਹੀਂ ਰਹੀ ਸੀ। ਮਜਬੂਰ ਹੋ ਕੇ ਮੈਂ ਉਹਦੇ ਇੱਕ ਥੱਪੜ ਮਾਰ ਦਿੱਤਾ। ਮੈਂ ਕਿਹਾ ਕਿ ਅੱਜ ਤੋਂ ਬਾਅਦ ਇਹ ਗੱਲ ਨਾ ਕਰੀਂ, ਤੂੰ ਮੇਰੇ ਨਾਲ ਸਾਰੀ ਜ਼ਿੰਦਗੀ ਰਹੂੰਗੀ। ਮੈਂ ਇਹ ਕਹਿ ਕੇ ਆਫਿਸ ਲਈ ਘਰੋਂ ਚਲਾ ਗਿਆ। ਰਾਜ ਨੂੰ ਤਾਂ ਪਾਗਲਪਨ ਦਾ ਦੌਰਾ ਪੈ ਗਿਆ ਸੀ। ਉਹਨੂੰ ਹਟਾਉਣ ਦੇ ਲਈ ਮੈਨੂੰ ਉਹਦੇ ਥੱਪੜ ਮਾਰਨਾ ਪਿਆ ਸੀ, ਪਰ ਮੈਨੂੰ ਬਹੁਤ ਅਫਸੋਸ ਹੋ ਰਿਹਾ ਸੀ ਕਿ ਮੈਂ ਰਾਜ ਦੇ ਉੱਪਰ ਹੱਥ ਕਿਉਂ ਚੁੱਕਿਆ। ਮੈਂ ਇੱਕ ਦਿਨ ਟੈਨਸ਼ਨ ਵਿੱਚ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਸਾਹਮਣੇ ਆਉਣ ਵਾਲੀ ਗੱਡੀ ਵੀ ਮੇਰੇ ਵਿੱਚ ਵੱਜ ਗਈ। ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਮੈਂ ਬੇਹੋਸ਼ ਹੋ ਗਿਆ ਸੀ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਵਿੱਚ ਸੀ। ਮੇਰੇ ਪਾਪਾ ਤੇ ਰਾਜ ਵੀ ਉੱਥੇ ਹੀ ਸੀ। ਉਸ ਵੇਲੇ ਪਾਪਾ ਦੇ ਸਾਹਮਣੇ ਮੈਂ ਰਾਜ ਨੂੰ ਆਪਣੀ ਘਰਵਾਲੀ ਮੰਨ ਲਿਆ ਸੀ। ਮੇਰੇ ਪਾਪਾ ਇਹ ਸੁਣ ਕੇ ਮੇਰੇ ਨਾਲ ਗੁੱਸੇ ਹੋ ਗਏ, ਪਰ ਜਿਸ ਹਾਲਤ ਵਿੱਚ ਪਹੁੰਚ ਗਏ ਸੀ, ਮੈਨੂੰ ਕੁਝ ਵੀ ਨਹੀਂ ਕਹਿ ਸਕਦੇ ਸੀ। ਮੇਰੀਆਂ ਦੋਵੇਂ ਲੱਤਾਂ ਟੁੱਟ ਗਈਆਂ ਸੀ। ਡਾਕਟਰ ਨੇ ਕਿਹਾ ਸੀ ਕਿ ਕੁਝ ਮਹੀਨਿਆਂ ਤੱਕ ਤੁਸੀਂ ਠੀਕ ਹੋ ਸਕਦੇ ਆ। ਇੱਕ ਹਫ਼ਤੇ ਤੱਕ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਮੈਂ ਆਪਣੇ ਮਾਂ-ਪਿਓ ਦੇ ਘਰ ਰਹਿਣ ਦੀ ਬਜਾਏ ਰਾਜ ਦੇ ਨਾਲ ਫਲੈਟ ਚਲਾ ਗਿਆ। ਉਹ ਮੇਰਾ ਧਿਆਨ ਰੱਖਦੀ ਸੀ। ਉਹਦਾ ਵਿਵਹਾਰ ਵੀ ਬਦਲ ਗਿਆ ਸੀ, ਪਰ ਮੈਨੂੰ ਰਾਤ ਨੂੰ ਦਵਾਈ ਦੇਣ ਤੋਂ ਬਾਅਦ ਉਹ ਮੇਰੇ ਕਮਰੇ ਵਿੱਚੋਂ ਚਲੀ ਜਾਂਦੀ ਸੀ। ਸਾਰੀ ਰਾਤ ਕਮਰੇ ਵਿੱਚ ਨਹੀਂ ਆਉਂਦੀ। ਮੈਂ ਉਸ ਵੇਲੇ ਕਿੰਨਾ ਲੋੜਵੰਦ ਹੋ ਗਿਆ ਸੀ। ਮੈਂ ਆਪਣੇ ਆਪ ਬੈੱਡ ਤੋਂ ਉੱਠ ਨਹੀਂ ਸਕਦਾ ਸੀ। ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਸੀ ਤਾਂ ਉਹ ਮੇਰੇ ਸਾਹਮਣੇ ਕਮਰੇ ਵਿੱਚ ਸੀ, ਪਰ ਉਹਦੇ ਕਮਰੇ ਦਾ ਦਰਵਾਜ਼ਾ ਬੰਦ ਸੀ। ਰਾਤ ਨੂੰ ਸ਼ਾਂਤੀ ਵਿੱਚ ਮੇਰੇ ਸਾਹਮਣੇ ਉਹਦੇ ਕਮਰੇ ਵਿੱਚੋਂ ਆਵਾਜ਼ ਆ ਰਹੀ ਸੀ। ਉਦੋਂ ਕਮਰੇ ਵਿੱਚ ਕੌਣ ਹੋ ਸਕਦਾ ਸੀ? ਮੈਂ ਬਹੁਤ ਜ਼ਿਆਦਾ ਘਬਰਾਉਣ ਲੱਗ ਪਿਆ। ਸ਼ਾਇਦ ਮੇਰਾ ਵਹਿਮ ਸੀ, ਪਰ ਇਹ ਮੇਰਾ ਵਹਿਮ ਨਹੀਂ ਸੀ, ਕਿਉਂਕਿ ਮੈਨੂੰ ਰੋਜ਼ ਦੀ ਹੀ ਇੱਦਾਂ ਦੀਆਂ ਅਜੀਬ ਆਵਾਜ਼ਾਂ ਆਉਂਦੀਆਂ ਸੀ ਜੋ ਮੈਨੂੰ ਬਹੁਤ ਤਕਲੀਫ ਦਿੰਦੀਆਂ ਸੀ। ਮੇਰੇ ਆਫਿਸ ਵਿੱਚ ਕੰਮ ਕਰਨ ਦੇ ਸਿਲਸਿਲੇ ਵਿੱਚ ਰਾਜ ਨੂੰ ਮੈਨੂੰ ਫਾਈਲ ਸਾਈਨ ਕਰਵਾਉਣ ਲਈ ਦੇ ਦਿੰਦੀ ਸੀ। ਮੇਰੇ ਆਫਿਸ ਦਾ ਮੈਨੇਜਰ ਰੋਜ਼ ਆਉਂਦਾ ਸੀ। ਜੋ ਵੀ ਜ਼ਰੂਰੀ ਕੰਮ ਹੁੰਦਾ ਸੀ, ਮੈਂ ਉਹਦੇ ਨਾਲ ਘਰ ਹੀ ਬੈਠ ਕੇ ਗੱਲ ਕਰਦਾ ਸੀ ਤੇ ਫਿਰ ਉਹ ਚਲਾ ਜਾਂਦਾ ਸੀ। ਕਾਫੀ ਜ਼ਿੰਮੇਦਾਰ ਤੇ ਸ਼ਰੀਫ ਮੁੰਡਾ ਸੀ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਅੱਜ ਉਹੀ ਮੇਰੀ ਘਰਵਾਲੀ ਦੇ ਕਮਰੇ ਤੋਂ ਬਾਹਰ। ਮੈਂ ਕਿਹਾ ਕਿ ਤੂੰ, ਉਹ ਕਹਿਣ ਲੱਗਾ ਕਿ ਹਾਂ, ਮੈਂ ਅੱਜ। ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹ ਦੇਖ ਰਿਹਾ ਸੀ। ਰਾਜ ਵੀ ਨਾਲ ਹੀ ਖੜ੍ਹੀ ਸੀ। ਉਹਨੇ ਕੁਝ ਫਾਈਲਾਂ ਮੇਰੇ ਸਾਹਮਣੇ ਰੱਖ ਦਿੱਤੀਆਂ ਤੇ ਕਹਿਣ ਲੱਗੀ, ਤੁਹਾਡੀ ਸਾਰੀ ਜਾਇਦਾਦ ਮੈਂ ਆਪਣੇ ਨਾਮ ਕਰਵਾ ਲਈ ਆ। ਜੇ ਤੂੰ ਮੈਨੂੰ ਤਲਾਕ ਨਹੀਂ ਦਿੱਤਾ ਤਾਂ ਮੈਂ ਤੈਨੂੰ ਜਾਨੋਂ ਮਾਰ ਦਿਊਂਗੀ। ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਿਆ। ਮੈਂ ਕਿਹਾ ਕਿ ਰਾਜ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਤੇ ਮੈਂ ਤੇਰੀ ਸ਼ਰਾਫਤ ਤੇ ਵਿਸ਼ਵਾਸ ਕਰਦਾ, ਪਰ ਮੈਂ ਇਹ ਨਹੀਂ ਸੋਚ ਸਕਦਾ ਸੀ ਕਿ
ਤੂੰ ਕਿਸੇ ਨਾਲ ਨਜਾਇਜ਼ ਰਿਸ਼ਤਾ ਵੀ ਬਣਾਉਂਗੀ, ਕਿਉਂਕਿ ਨਜਾਇਜ਼ ਰਿਸ਼ਤਾ ਤਾਂ ਮੈਂ ਵੀ ਤੇਰੇ ਨਾਲ ਬਣਾਉਣਾ ਚਾਹੁੰਦਾ ਸੀ, ਪਰ ਬਦਲੇ ਵਿੱਚ ਮੈਂ ਤੈਨੂੰ ਲੱਖਾਂ ਰੁਪਏ ਦਿੱਤੇ, ਪਰ ਤੂੰ ਆਪਣੀ ਸ਼ਰਾਫਤ ਨੂੰ, ਆਪਣੀ ਇੱਜ਼ਤ ਨੂੰ ਅਹਿਮੀਅਤ ਦਿੱਤੀ।
ਤਾਂ ਫਿਰ ਅੱਜ ਕਿਸੇ ਗੈਰ ਮਰਦ ਦੇ ਨਾਲ ਕਿਉਂ?
ਮੇਰੀ ਆਪਣੀ ਜਾਇਦਾਦ ਮੇਰੇ ਕੋਲੋਂ ਖੋਹ ਲਈ ਦਾ ਮੈਨੂੰ ਕੋਈ ਅਫਸੋਸ ਨਹੀਂ, ਪਰ ਮੈਨੂੰ ਤੇਰੇ ਬਦਲ ਜਾਣ ਦਾ ਬਹੁਤ ਦੁੱਖ ਆ। ਚੰਗਾ ਹੋਊਗਾ ਕਿ ਤੂੰ ਮੈਨੂੰ ਮਾਰ ਦੇ, ਪਰ ਮੈਂ ਤੈਨੂੰ ਤਲਾਕ ਨਹੀਂ ਦੇ ਸਕਦਾ। ਤੇਰੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਮਰ ਜਾਊਂਗਾ। ਇਸ ਤੋਂ ਚੰਗਾ ਆ ਕਿ ਮੈਂ ਤੇਰੇ ਨਾਮ ਦੇ ਨਾਲ ਹੀ ਇਸ ਦੁਨੀਆ ਵਿੱਚ ਚਲਾ ਜਾਵਾਂ। ਮੈਂ ਥੱਲੇ ਡਿੱਗਿਆ ਹੋਇਆ ਪਿਸਤੌਲ ਚੁੱਕ ਲਿਆ ਤੇ ਕੰਬਦੇ ਹੱਥਾਂ ਨਾਲ ਰਾਜ ਨੂੰ ਫੜਾ ਦਿੱਤਾ। ਰਾਜ ਨੇ ਪਿਸਤੌਲ ਹੱਥ ਵਿੱਚ ਫੜ ਲਿਆ, ਪਰ ਅਗਲੇ ਹੀ ਮਿੰਟਾਂ ਵਿੱਚ ਉਹ ਰੋਣ ਲੱਗ ਪਈ। ਮੈਨੇਜਰ ਕਹਿਣ ਲੱਗਾ ਕਿ ਰਾਜ ਮੇਰੀ ਭੈਣ ਆ। ਮੈਂ ਦੁਬਈ ਵਿੱਚੋਂ ਨੌਕਰੀ ਕਰਨ ਗਿਆ ਸੀ, ਪਰ ਉੱਥੇ ਮੈਨੂੰ ਕਿਸੇ ਨੇ ਝੂਠ ਦੇ ਇਲਜ਼ਾਮ ਲਗਾ ਕੇ ਜੇਲ੍ਹ ਵਿੱਚ ਭੇਜ ਦਿੱਤਾ। ਜਦੋਂ ਮੈਂ ਉੱਥੋਂ ਵਾਪਸ ਆਇਆ ਤਾਂ ਰਾਜ ਨੇ ਹੀ ਮੈਨੂੰ ਸਾਰੀ ਗੱਲ ਦੱਸ ਦਿੱਤੀ ਤੇ ਮੈਨੂੰ ਵੀ ਬਹੁਤ ਦੁੱਖ ਹੋਇਆ। ਤੂੰ ਮੇਰੇ ਮਾਂ-ਪਿਓ ਨਾਲ ਜੋ ਵੀ ਕੁਝ ਕੀਤਾ, ਮੈਂ ਤੇ ਰਾਜ ਨੇ ਉਹਦਾ ਬਦਲਾ ਲਿਆ। ਇਸ ਲਈ ਮੈਂ ਤੇਰੇ ਆਫਿਸ ਵਿੱਚ ਨੌਕਰੀ ਕੀਤੀ ਸੀ, ਤੇਰਾ ਭਰੋਸਾ ਜਿੱਤਿਆ ਤੇ ਤੇਰਾ ਐਕਸੀਡੈਂਟ ਕਰਵਾ ਦਿੱਤਾ। ਉਸ ਤੋਂ ਬਾਅਦ ਤੈਨੂੰ ਤਕਲੀਫ ਦੇਣ ਦੇ ਲਈ ਇਹ ਡਰਾਮਾ ਕੀਤਾ। ਇਹ ਸੁਣ ਕੇ ਮੈਂ ਸ਼ਰਮਿੰਦਾ ਜਿਹਾ ਹੋ ਗਿਆ। ਮੈਂ ਰਾਜ ਨੂੰ ਆਪਣੇ ਹਰ ਗਲਤ ਵਿਵਹਾਰ ਤੋਂ ਮਾਫੀ ਮੰਗ ਲਈ ਤੇ ਔਰਤ ਦੀ ਸਹਿਣਸ਼ੀਲਤਾ ਮਰਦ ਨਾਲੋਂ ਕਿਤੇ ਜ਼ਿਆਦਾ ਹੁੰਦੀ ਆ। ਉਹਨੇ ਮੈਨੂੰ ਮਾਫ ਕਰ ਦਿੱਤਾ। ਮੈਂ ਵੀਲ ਚੇਅਰ ਤੇ ਬੈਠਾ ਸੀ, ਉਹ ਮੇਰੇ ਗੋਡਿਆਂ ਵਿੱਚ ਸਿਰ ਰੱਖ ਕੇ ਬੈਠ ਗਈ। ਰਾਜ ਦਾ ਪਿਆਰ ਵੇਖ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।